Video ਦੇਖਣ ਵਾਲੇ ਸਾਰੇ ਭੈਣ ਭਰਾ, ਦੋਸਤਾਂ, ਮਿੱਤਰਾਂ ਨੂੰ ਸਲਾਮ, ਨਮਸਤੇ, ਸਤਿ ਸ੍ਰੀ ਅਕਾਲ। ਸੋ ਅੱਜ ਤੀਜਾ ਦਿਨ ਹੈ ਜੀ ਮੇਰਾ Cyprus ਦੇ ਵਿੱਚ, ਪਾਫੋਸ ਦੇ ਵਿੱਚ। ਸੋ ਅੱਜ ਆਪਾਂ ਜਾ ਰਹੇ ਹਾਂ ਬੀਚ ਵਾਲੀ ਤਰਫ। ਕੱਲ ਕਰਿਆ ਸੀ ਆਪਾਂ ਨੇ ਸਿਟੀ ਵਾਕ, ਅੱਜ ਆਪਾਂ ਬੀਚ ਵਾਲੀ ਸਾਈਡ ਜਾਵਾਂਗੇ ਤੇ ਐਕਸਪਲੋਰ ਕਰਾਂਗੇ ਉਸ ਸਾਈਡ ਕੀ ਹੈ। ਸੋ ਜੁੜੇ ਰਹੋ ਮੇਰੇ ਨਾਲ। ਆਪਾਂ ਚੱਲਾਂਗੇ ਹੁਣ ਸੈਂਡੀ ਬੀਚ ਤੇ, ਇੱਥੇ ਇੱਕ ਸੈਂਡੀ ਬੀਚ ਆ, ਉੱਥੇ ਚੱਲਦੇ ਹਾਂ। ਤੇ ਜੇ ਮੇਰਾ ਤੁਸੀਂ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਸਬਸਕ੍ਰਾਈਬ ਕਰ ਲਓ, ਕਿਉਂਕਿ ਵੀਡੀਓ ਹਜੇ ਕੰਟੀਨਿਊ ਆਉਂਦੀਆਂ ਰਹਿਣਗੀਆਂ। ਸੋ ਆਜੋ ਮੇਰੇ ਨਾਲ, ਆਪਾਂ ਚੱਲਦੇ ਹਾਂ ਜੀ ਸੈਂਡੀ ਬੀਚ। ਦੇਖਦੇ ਹਾਂ ਹੁਣ ਆਪਾਂ ਨੇ ਪੈਦਲ ਜਾਣਾ ਹੈ, ਕੋਈ ਬੱਸ ਪਕੜਨੀ ਹੈ ਜਾਂ ਕੀ ਕਰਨਾ, ਇਹ ਹੁਣ ਬਾਹਰ ਜਾ ਕੇ ਪਤਾ ਚੱਲੂਗਾ। ਵੈਸੇ ਤਾਂ 35-40 ਮਿੰਟ ਦੀ ਵਾਕ ਆ, ਮੈਂ ਸੋਚਦਾ ਤੁਰ ਕੇ ਹੀ ਜਾਇਆ ਜਾਵੇ ਤੇ ਆਉਣ ਲੱਗੇ ਟੈਕਸੀ ਕਰ ਲਈ ਜਾਵੇ, ਠੀਕ ਆ। ਸੋ ਆਜੋ ਮੇਰੇ ਨਾਲ। ਬਹੁਤ ਸ਼ਾਨਦਾਰ ਵੈਦਰ ਆ, ਵਿੱਚ ਵਿੱਚ ਬੱਦਲ ਫਿਰਦਾ ਵੈਸੇ, ਪਰ ਮੌਸਮ ਦੇਖੋ ਕਿੰਨਾ ਵਧੀਆ, ਉੱਪਰ ਬਲੂ ਬਲੂ ਆਸਮਾਨ, ਵਾਹ, ਵੈਰੀ ਗੁੱਡ। ਇਦਾਂ ਦਾ ਏਰੀਆ ਜੀ। ਚਲੋ ਵੀ ਮਿੱਤਰਾ ਚੱਲੀਏ ਹੁਣ, ਲਾ ਲਈਏ ਮੈਪ। ਸੈਂਡੀ ਬੀਚ ਨੂੰ ਜਾਂਦੇ ਜਾਂਦੇ ਨਾ ਰਸਤੇ ਦੇ ਵਿੱਚ ਇੱਕ ਬਹੁਤ ਸੋਹਣਾ ਚਰਚ ਆਇਆ, ਤੁਹਾਨੂੰ ਮੈਂ ਦਿਖਾਉਂਦਾ ਇੱਧਰ ਕਰਕੇ। ਦੇਖੋ ਕਿੰਨਾ ਨਾਈਸ ਜਿਹਾ ਚਰਚ ਆ ਨਾ, ਬਹੁਤ ਸੋਹਣਾ ਬਣਿਆ ਵਾ। ਵਾਹ ਬਈ ਵਾਹ। ਕੋਲੋਂ ਵੀ ਦੇਖਿਆ ਜਾਵੇ ਆਖਰ ਹੈ ਕਿਆ ਚੀਜ਼, ਹੈ ਤਾਂ ਚਰਚ ਹੀ। Cyprus ਦੇ ਵਿੱਚ ਨਾ ਚਰਚ ਬਹੁਤ ਆ, ਛੋਟੇ ਛੋਟੇ, ਬੜੇ, ਨਵੇਂ ਨਵੇਂ ਤਾਂ ਕੋਈ ਵੀ ਨਹੀਂ, ਪੁਰਾਣਾ ਹੀ ਦੇਖਿਆ ਜਾਂਦਾ, ਬਹੁਤ ਪੁਰਾਣੇ ਆ। ਦੇਖੋ ਕਿੰਨਾ ਕਿੰਨਾ ਨਾਈਸ ਜਿਹਾ ਵਿਊ ਆ। ਆਹ ਵੀ ਪੁਰਾਣਾ ਹੀ ਲੱਗਦਾ ਹੈ, ਯਾਨੀ ਕਿ ਚਰਚ ਦੇ ਨਾਲ ਕੋਈ ਬਿਲਡਿੰਗ ਬਣੀ ਹੋਈ ਆ। ਦੇਖੋ ਨਾਈਸ ਆ ਨਾ। ਆਏ ਵੇ ਤਾਂ ਹੈ, ਮੈਂ ਸੋਚਿਆ ਕਿਉਂ ਨਾ ਅੰਦਰ ਜਾ ਕੇ ਜਾਇਆ ਜਾਵੇ ਹੈ ਨਾ, ਚਰਚ ਦੇ ਵਿੱਚ ਅੰਦਰ ਜਾ ਕੇ ਦੇਖਦੇ ਹਾਂ ਵੀ ਹੈ ਕਿਆ। ਇਹ ਜਿਹੜਾ ਚਰਚ ਹੈ ਜੀ, ਇਹ 1928 ਦਾ ਬਣਿਆ ਵਾ। 1953 ਚ ਕਹਿੰਦੇ ਇਹ ਅਰਥਕੁਇਕ ਦੇ ਵਿੱਚ ਢਹਿ ਗਿਆ ਸੀਗਾ ਤੇ 1956 ਚ ਫੇਰ ਬਣਾਇਆ ਗਿਆ।
ਚਰਚ ਦੇ ਅੰਦਰ ਆ ਗਏ ਹਾਂ ਜੀ, ਪਰ ਅੰਦਰਲੇ ਪਾਸੇ ਕੋਈ ਸ਼ੋਰ ਨਹੀਂ ਕਰ ਸਕਦੇ, ਇਸ ਲਈ ਇਹ ਮੈਂ ਵੋਇਸ ਓਵਰ ਕਰ ਰਿਹਾ, ਬਾਅਦ ਵਿੱਚ ਵੋਇਸ ਮੈਂ ਰਿਕਾਰਡ ਕਰ ਰਿਹਾ। ਅੰਦਰੋਂ ਬਹੁਤ ਸੋਹਣਾ ਸੀਗਾ, ਜਿੱਦਾਂ ਤੁਸੀਂ ਦੇਖ ਰਹੇ ਆ, ਕਲਰਫੁੱਲ ਕਿੰਨੇ ਆ। ਸਾਈਡਾਂ 'ਤੇ ਬਹੁਤ ਸੋਹਣੀਆਂ ਸੀਨਰੀਆਂ ਬਣੀਆਂ ਹੋਈਆਂ ਸੀਗੀਆਂ, ਪ੍ਰਭੂ ਦੀਆਂ ਫੋਟੋਆਂ ਬਣੀਆਂ ਹੋਈਆਂ ਸੀਗੀਆਂ, ਪ੍ਰਭੂ ਯਿਸੂ ਮਸੀਹ ਦੀਆਂ ਫੋਟੋਆਂ ਬਣੀਆਂ ਹੋਈਆਂ ਸੀਗੀਆਂ ਅਤੇ ਉਹਦੇ ਨਾਲ ਰਿਲੇਟਡ ਜਿਹੜੇ ਹੋਰ ਐਂਜਲਸ ਹੁੰਦੇ ਇਹਨਾਂ ਦੇ, ਉਹਨਾਂ ਦੀਆਂ ਫੋਟੋਆਂ ਤਸਵੀਰਾਂ ਬਣੀਆਂ ਹੋਈਆਂ ਸੀਗੀਆਂ। ਅਤੇ ਲੱਕੜ ਦਾ ਅਤੇ ਇਹ ਕਾਰੀਗਰੀ ਇਹੋ ਜਿਹੀ ਬਹੁਤ ਜ਼ਿਆਦਾ ਕੀਤੀ ਹੋਈ ਸੀ। ਬਹੁਤ ਨਾਈਸ ਚਰਚ ਸੀਗਾ, ਅੰਦਰੋਂ ਦੇਖਿਆ, ਤੁਸੀਂ ਵੀ ਦੇਖਿਆ ਹੋਣਾ ਕਿੰਨਾ ਸੋਹਣਾ ਸੀ ਅੰਦਰੋਂ, ਹੈ ਨਾ। ਇੱਦਾਂ ਦੀ ਜਗ੍ਹਾ 'ਤੇ ਉੱਦਾਂ ਹੀ ਆ ਕੇ ਸ਼ਾਂਤੀ ਬਹੁਤ ਮਿਲਦੀ ਹੈ। ਜੇ ਕਿਸੇ ਮੰਦਰ ਗੁਰਦੁਆਰੇ ਚਲੇ ਜਾਓ, ਚਾਹੇ ਚਰਚ ਚਲੇ ਜਾਓ, ਜਿੱਥੇ ਵੀ ਰੱਬ ਦਾ ਨਾਮ ਜਪਿਆ ਜਾਂਦਾ ਉੱਥੇ ਸ਼ਾਂਤੀ ਹੁੰਦੀ ਬਹੁਤ ਜ਼ਿਆਦਾ। ਬਹੁਤ ਹੀ ਸੁੰਦਰ ਅਤੇ ਸ਼ਾਂਤਮਈ ਇਲਾਕਾ ਜੀ। ਸ਼ਾਂਤਮਈ ਤਾਂ ਮੈਂ ਪਹਿਲਾਂ ਵੀ ਕਈ ਵਾਰ ਕਹਿ ਚੁੱਕਿਆ, ਹੁਣ ਵੀ ਕਹਿੰਦਾ ਕਿ ਸ਼ਾਂਤਮਈ ਬਹੁਤ ਆ, ਹੋਰ ਗੱਲਾਂ ਦੀਆਂ ਗੱਲਾਂ, ਅਤੇ ਸੋਹਣਾ ਵੀ ਬਹੁਤ ਆ। ਬਹੁਤ ਦੂਰ ਮੈਨੂੰ ਸਮੁੰਦਰ ਦੇਵਤਾ ਦਿਖ ਰਹੇ ਆ, ਉੱਧਰ ਹੀ ਜਾਣਾ ਆਪਾਂ ਨੇ ਵੈਸੇ। ਹੌਲੀ ਹੌਲੀ ਉਤਰਾਈ ਉਤਰ ਕੇ ਨਾ ਉਸੀ ਸਾਈਡ ਨੂੰ ਜਾਣਾ ਆਪਾਂ ਨੇ। You sing yourself?
Yeah.
Oh, very good.
Yeah. I'm singing, yeah.
Thank you. Okay. <laughs> So guys, ਮੈਂ ਆਇਆ ਸੀ ਇੱਥੇ ਖਾਣੇ ਲਈ ਕੁਛ ਲੈਣ, ਸੋ ਮੈਂ ਕੁਛ ਖਾਣ ਦਾ ਲਿਆ। What's your name again?
Alex.
Alex. Nice to meet you, Alex. Thank you so much.
Thank you, bro.
Thank you.
Bye.
So ਦੋਸਤੋ, ਮੈਂ ਆਇਆ ਸੀਗਾ ਇੱਥੇ ਕੁਛ ਖਾਣ ਦੀਆਂ ਚੀਜ਼ਾਂ ਲੈਣ। ਮੈਂ ਕਿਹਾ ਬੀਚ ਤੇ ਜਾਣਾ, ਕੁਛ ਥੋੜ੍ਹਾ ਜਿਹਾ ਲੈ ਲਵਾਂ। ਅੰਦਰ ਅਲੈਕਸ ਮਿਲਿਆ, ਉਹ ਕਹਿੰਦਾ ਮੈਂ ਵੀ YouTube ਤੇ ਸਿੰਗਿੰਗ ਕਰਦਾ। ਸੋ ਧੁੱਪ ਬਹੁਤ ਸੀਗਾ, ਮੈਂ ਕਿਹਾ ਕਈ ਵਾਰ ਅਚਾਨਕ ਭੁੱਖ ਲੱਗ ਜਾਂਦੀ ਨਾ, ਫਿਰ ਬੰਦੇ ਨੂੰ ਖਾਣ ਨੂੰ ਕੁਛ ਤਾਂ ਚਾਹੀਦਾ। ਉਹ ਕਿਆ ਕਹਿੰਦੇ ਹੁੰਦੇ ਆ, ਚਾਕਲੇਟ ਤਾਂ ਨਹੀਂ, ਪ੍ਰੋਟੀਨ ਬਾਰ ਜਿਹਨੂੰ ਕਹਿੰਦੇ ਆ, ਉਹ ਮੈਂ ਲਿੱਤੇ 4 ਯੂਰੋ ਯੂਰੋ ਦਾ, ਪਾਉਂਡ ਪਾਉਂਡ ਦਾ ਆ ਗਿਆ, ਇੱਕ ਇੱਕ ਯੂਰੋ ਦਾ। ਸੋ ਆਪਾਂ ਨੇ ਜਾਣਾ ਇੱਧਰ ਨੂੰ, ਇੱਧਰ ਨੂੰ ਹੋ ਕੇ ਤੁਰ ਪਏ, ਇਸ ਤਰਫ ਨੂੰ ਜਾਣਾ ਹੁਣ ਆਪਾਂ ਨੇ। ਮੇਰੇ ਪਿਛਲੇ ਸਾਹਮਣੇ ਵਾਲੇ ਪਾਸੇ ਨਾ ਬਹੁਤ ਸੋਹਣਾ ਸਮੁੰਦਰ ਦਿਖ ਰਿਹਾ, ਨੀਲਾ ਸਮੁੰਦਰ, ਇੰਨਾ ਵਧੀਆ ਏਰੀਆ, ਬਸ ਮੈਂ ਬਿਆਨ ਨਹੀਂ ਕਰ ਸਕਦਾ। ਤੁਸੀਂ ਵੈਸੇ ਤਾਂ ਮੈਂ 4K shoot ਕਰ ਰਿਹਾ, ਤੁਸੀਂ ਉਹਦੇ 'ਚ ਦੇਖ ਹੀ ਸਕਦੇ ਹੋਵੋਗੇ। ਜਰਾ ਪਿੱਛੇ ਦੇਖੋ, ਇਹ ਕਿੰਨਾ ਨਾਈਸ ਦਿਸ ਰਿਹਾ, ਕਿੰਨਾ ਨਾਈਸ ਵਿਊ ਆ। ਉੱਪਰ ਵੀ ਨੀਲਾ ਅਸਮਾਨ ਤੇ ਨੀਚੇ ਨੀਲਾ ਸਮੁੰਦਰ। ਹਾਂਜੀ, ਬਹੁਤ ਨਾਈਸ, ਗੁੱਡ ਗੁੱਡ ਗੁੱਡ। ਇਹਨਾਂ ਮੇਰੇ ਇੱਕ ਅਕਵਾ ਪਾਰਕ ਜਿਹਾ ਵੀ ਹੈ ਸ਼ਾਇਦ, ਤੇ ਉਹ ਦੇਖੋ ਸਾਹਮਣੇ ਅਕਵਾ ਪਾਰਕ ਬਹੁਤ ਸੋਹਣਾ ਨਾ ਇਹ ਦੇ ਬੀਚ ਦੇ ਨਾਲ ਜਿਹੜਾ ਵਿਲੇਜ ਬਣਿਆ ਹੁੰਦਾ ਇਸ ਤਰ੍ਹਾਂ ਦਾ ਹੈ ਨਾ, ਨਾਈਸ ਏਰੀਆ। ਕੱਲ੍ਹ ਦੇ ਬਲੌਗ 'ਚ ਵੀ ਜਿੱਦਾਂ ਮੈਂ ਦੱਸਿਆ ਸੀਗਾ ਵੀ ਸ਼ਾਂਤੀ ਬਹੁਤ ਹੈ ਇੱਥੇ, ਬਸ ਸ਼ਾਂਤੀ ਵਾਲੇ ਤਾਂ ਤੁਸੀਂ ਕਿਆ ਕਹਿਣੇ। ਮੇਰੇ ਸਾਈਡ ਤੇ ਜਿਹੜਾ ਮੈਂ ਉੱਪਰੋਂ ਦਿਖਾ ਰਿਹਾ ਸੀਗਾ, ਉਹ ਬਣਿਆ ਵਾ ਅਕਵਾ ਪਾਰਕ। ਇਹ ਜਿਹੜੇ ਪੈਕੇਜ ਵਾਲੇ ਹੋਟਲ ਆ, ਉਹ ਹੋਟਲ ਆ ਸਾਰੇ ਜਿਹੜੇ ਵਿੱਚ ਆਲ ਇਨਕਲੂਡਡ ਹੁੰਦਾ ਨਾ ਸਾਰਾ ਕੁਝ ਉਹ। ਇਹ ਵੈਸੇ ਜੇ ਬੰਦਾ ਫੈਮਿਲੀ ਨਾਲ ਆਵੇ ਤਾਂ ਇੱਥੇ ਰਹਿਣ ਦਾ ਫਾਇਦਾ, ਕਿਉਂਕਿ ਖਾਣ ਪੀਣ ਦੀ ਕੋਈ ਉਹ ਨਹੀਂ, ਤੁਸੀਂ ਇਹਦੇ ਅੰਦਰ ਹੀ ਰਹਿਣਾ, ਸਵੀਮਿੰਗ ਪੂਲ ਬਣੇ ਹੋਏ ਆ, ਬੀਚ ਦੇ ਨਾਲ ਪੈਂਦਾ ਸਾਰਾ ਕੁਛ। ਇੱਥੇ ਇੱਕ ਵੀਕ ਰਹੋ ਤੁਸੀਂ, 4 ਦਿਨ ਰਹੋ, 5 ਦਿਨ ਰਹੋ, ਤੁਹਾਡੀ ਇੱਛਾ, ਉਹਨੇ ਦਾ ਪੈਕੇਜ ਮਿਲ ਜਾਂਦਾ। ਬਹੁਤਾ ਮਹਿੰਗਾ ਨਹੀਂ ਹੈਗਾ, 600, 500-600 ਪਾਉਂਡ ਦੇ ਵਿੱਚ, 600-700 ਯੂਰੋ ਦੇ ਵਿੱਚ ਮਿਲ ਜਾਂਦਾ। ਤੇ ਕਿਉਂਕਿ ਮੈਂ ਤਾਂ ਇਕੱਲਾ ਆਇਆ ਸੀਗਾ, ਮੈਂ ਘੁੰਮ ਫਿਰ ਕੇ ਐਡਵੈਂਚਰ ਕਰਨੇ ਸੀ, ਇਸ ਕਰਕੇ ਮੈਂ ਇਹਦੇ ਵਿੱਚ ਨਹੀਂ ਰਿਹਾ। ਪਰ ਮੈਂ ਜੇ ਮੈਂ ਫੈਮਿਲੀ ਨਾਲ ਆਉਂਗਾ ਤਾਂ ਮੈਂ ਇਹਦੇ ਵਿੱਚ ਹੀ ਰਹੂੰਗਾ, ਕਿਉਂਕਿ ਫਿਰ ਬੰਦਾ ਪਤਾ ਕੋਈ ਟੈਨਸ਼ਨ ਵਾਲਾ ਕੰਮ ਨਹੀਂ ਹੈਗਾ। ਇਕੱਲੇ ਬੰਦੇ ਨੂੰ ਟੈਨਸ਼ਨ ਲੈਣੀਆਂ ਚੰਗੀਆਂ ਲੱਗਦੀਆਂ, ਫੈਮਿਲੀ ਨਾਲ ਨਹੀਂ ਲੈ ਆਉਂਦੀ। ਕਾਰ ਹਾਇਰ ਕਰਨੀ ਹੋਵੇ ਨਾ, ਇੱਥੇ ਵਧੀਆ ਜਗ੍ਹਾ ਆ ਕਾਰ ਹਾਇਰ ਕਰਨ ਨੂੰ, ਤੁਸੀਂ ਇੱਥੋਂ ਕਰ ਸਕਦੇ ਆ ਕਾਰ ਹਾਇਰ। ਇੱਥੇ ਜਗ੍ਹਾ ਜਗ੍ਹਾ ਕਾਰ ਹਾਇਰ ਨੇ, ਬਾਈਕ ਵੀ ਆ, ਬਾਈਕ ਕਰ ਸਕਦੇ ਆ ਹਾਇਰ, ਜੋ ਮਰਜ਼ੀ ਕਰ ਸਕਦੇ ਆ। ਨੰਬਰ ਦਿੱਤੇ ਹੋਏ ਆ, ਤੁਹਾਨੂੰ ਇੱਕ ਵਾਰ ਨੰਬਰ ਦਿਖਾ ਵੀ ਦਿੰਦਾ, 24/7, ਜਦੋਂ ਮਰਜ਼ੀ ਆਓ ਕਾਰ ਰੈਂਟ ਤੇ ਲਓ। ਸੋ ਮਿੱਤਰੋ, ਮੈਂ ਆ ਰਿਹਾ ਸੀਗਾ ਇੱਧਰ ਨੂੰ, ਸੈਂਡੀ ਬੀਚ ਵਾਲੇ ਪਾਸੇ ਨੂੰ ਜਾ ਰਿਹਾ, ਰਸਤੇ ਦੇ ਵਿੱਚ ਇੱਕ ਇੰਡੀਅਨ ਰੈਸਟੋਰੈਂਟ ਦਿਸ ਗਿਆ ਮੈਨੂੰ, ਸੋ ਮੈਂ ਕਿਹਾ ਤੁਹਾਨੂੰ ਵੀ ਦਿਖਾ ਦੇਵਾਂ, ਇੱਥੇ ਇੰਡੀਅਨ ਰੈਸਟੋਰੈਂਟਸ ਵੀ ਹੈਗੇ ਆ, ਇਹੋ ਜਿਹੀ ਗੱਲ ਨਹੀਂ ਆ। ਦੇਖ ਲਿਖਿਆ ਹੋਇਆ ਨਾ, ਇੰਡੀਅਨ ਰੈਸਟੋਰੈਂਟ ਦੇ ਦਰਸ਼ਨ ਕਰ ਲਓ। ਹਰ ਜਗ੍ਹਾ ਇੰਡੀਅਨ ਰੈਸਟੋਰੈਂਟ ਤਾਂ ਹਰ ਜਗ੍ਹਾ ਮਿਲੂਗਾ, ਐਸੀ ਤਾਂ ਹੋ ਹੀ ਨਹੀਂ ਸਕਦਾ ਵੀ ਇੰਡੀਅਨ ਰੈਸਟੋਰੈਂਟ ਨਾ ਮਿਲੇ ਤੁਹਾਨੂੰ ਕਿਤੇ। ਬੀਚ ਤੇ ਪਹੁੰਚ ਗਏ, ਦੇਖਦੇ ਹਾਂ ਇੱਥੇ ਕਿ ਰੌਣਕ ਹੈ ਕਿ ਨਹੀਂ। ਆਇਆ ਤਾਂ ਹੈ ਮੈਂ ਹੁਣ 40 ਮਿੰਟ ਤੁਰ ਕੇ, ਦੇਖਦਾ ਕੋਈ ਖੈਰ ਪੱਲੇ ਪੈਂਦੀ ਵੀ ਹੈ ਕਿ ਨਹੀਂ।
ਇੱਕ ਸਾਈਡ ਤੇ ਪਹਾੜੀ ਜਿਹੀ ਉਹਦੇ ਤੇ ਆ ਕੇ ਖੜਾ, ਮੈਂ ਕਿਹਾ ਚਲੋ ਉੱਪਰ ਤੇ ਕੈਪਚਰ ਕਰਦਾ, ਦੇਖਦਾ। ਇਹ ਪਾਫੋਸ ਦੇ ਵਿੱਚ ਨਾ ਜਿਹੜੇ ਸੈਂਡੀ ਬੀਚ ਆ ਉਹ ਬਹੁਤ ਘੱਟ ਆ ਇਸ ਦੇ ਵਿੱਚ। ਹੋਰ ਲਰਨਾਕਾ ਵੱਲ ਕਹਿੰਦੇ ਹੈਗੇ ਆ, ਹੋਰ ਪਾਸੇ ਹੈਗੇ ਆ ਕਿ KATO PAPHOS ਪੈਂਦਾ ਉਧਰ ਕਹਿੰਦੇ ਹੈਗੇ ਆ, ਤੇ ਉਧਰ ਦੇਖਦੇ ਆ, ਬਾਹਰ ਚੱਲਦੇ ਆ। ਤੇ ਮੈਂ ਤੁਹਾਨੂੰ ਦਿਖਾਣਾ ਪਿੱਛੇ ਕਿੰਨਾ ਕਾ ਆਹ ਵਾਲਾ ਏਰੀਆ ਨਾ ਜਿਹੜਾ ਇੱਧਰਲਾ ਰੇਤਲਾ ਇਲਾਕਾ, ਬਾਕੀ ਜ਼ਿਆਦਾਤਰ ਇੱਥੇ ਪੱਥਰ ਹੀ ਨੇ। ਦੇਖ ਲਿਆ ਆਪਾਂ, ਮੈਂ ਲਾਗੇ ਚੱਲਦਾ ਇਹਦਾ ਤੁਹਾਨੂੰ ਸਮੁੰਦਰ ਦੇ ਲਾਗੇ ਜਾ ਕੇ ਆਉਂਦੇ। ਆ ਕੇ ਮੇਰੇ ਪਿੱਛੇ ਛਾਲਾਂ ਮਾਰਦੇ ਫਿਰ ਰਹੇ ਆ ਤੇ ਰੇਤੇ ਦੇ ਵਿੱਚ ਨਾ ਉੱਪਰੋਂ ਬੜਾ ਸੋਹਣਾ ਪੱਥਰ ਜਿਹਾ, ਜਿੱਦਾਂ ਪਾਣੀ ਖੁਰਿਆ ਹੁੰਦਾ ਨਾ, ਖੁਰਿਆ ਹੁੰਦਾ ਰੇਤਾ, ਇਸ ਤਰ੍ਹਾਂ ਦਾ। ਮੈਂ ਲਾਗੇ ਚਲੇ ਗਿਆ ਸੀ ਤਾਂ ਛੱਲਾਂ ਬਾਹਰ ਨੂੰ ਆਉਣ ਲੱਗ ਗਈਆਂ, ਪਤਾ ਨਹੀਂ ਤਾਂ ਮੇਰੇ ਸਵਾਗਤ ਲਈ ਆ ਰਹੀਆਂ ਸੀਗੀਆਂ, ਬਿਲਕੁਲ ਲਾਗੇ ਆ ਗਈਆਂ ਸੀਗੀਆਂ। ਸੋ ਮਿੱਤਰੋ, ਹੁਣ ਇੱਥੋਂ ਚੱਲਿਆ ਜਾਵੇ ਕਿ ਆਵਾਜ਼ ਤੁਹਾਨੂੰ ਆਉਂਦੀ ਨਹੀਂ ਹੋਣੀ ਬਿਲਕੁਲ ਵੀ, ਸਮੁੰਦਰ ਦੀ ਆਵਾਜ਼ ਹੀ ਬਹੁਤ ਜ਼ਿਆਦਾ, ਇਸ ਕਰਕੇ ਮੈਨੂੰ ਲੱਗਦਾ ਨਹੀਂ ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚਦੀ ਹੋਣੀ ਹੈ। ਸੋ ਹੁਣ ਆਪਾਂ ਹੋਰ ਪਾਸੇ ਚੱਲਦੇ ਹਾਂ ਕਿਤੇ, ਤੇ ਪਾਫੋਸ 'ਚ ਹੋਰ ਵੀ ਬਹੁਤ ਸਾਰੀਆਂ ਜਗ੍ਹਾ ਜਿੱਥੇ ਘੁੰਮਣੇ ਵਾਲੀਆਂ, ਹੁਣ ਉੱਥੇ ਚੱਲਦੇ ਹਾਂ। ਸੈਂਡੀ ਬੀਚ ਤੁਹਾਨੂੰ ਦਿਖਾਤਾ, ਸੋ ਹੁਣ ਆਪਾਂ ਚੱਲਦੇ ਹਾਂ ਅੱਗੇ। ਦੋਸਤੋ, ਇੰਡੀਅਨ ਰੈਸਟੋਰੈਂਟ ਦਿਖਾਇਆ ਸੀ, ਉਹਦੇ ਬਿਲਕੁਲ ਸਾਹਮਣੇ ਨੂੰ ਵੀ ਰਸਤਾ ਜਾਂਦਾ ਸੈਂਡੀ ਬੀਚ ਨੂੰ। ਮੈਂ ਥੋੜ੍ਹਾ ਜਿਹਾ ਅੱਗੇ ਤੋਂ ਜਾ ਕੇ ਗਿਆ ਸੀਗਾ, ਪਰ ਉਧਰ ਨੂੰ ਜ਼ਿਆਦਾ ਦੂਰ ਪਿਆ ਮੈਨੂੰ। ਹੁਣ ਮੈਂ ਜਦੋਂ ਬਾਹਰ ਨਿਕਲ ਗਿਆ ਤਾਂ ਸਾਹਮਣੇ ਮੇਰੇ ਇੰਡੀਅਨ ਰੈਸਟੋਰੈਂਟ ਦਿਖ ਰਿਹਾ। ਸੋ ਕਈ ਵਾਰ GPS ਵੀ ਤੁਹਾਨੂੰ ਗਲਤ ਲੌਂਗ ਰੂਟ 'ਤੇ ਲੈ ਜਾਂਦਾ ਹੈ ਨਾ, ਥੋੜ੍ਹਾ ਜਿਹਾ ਦੇਸੀ ਕੰਮ ਕਰਨਾ ਚਾਹੀਦਾ। ਗਰਮੀ ਬਹੁਤ ਆ ਨਾ ਹੋ ਗਈ। ਹੁਣ ਮੇਰੀ ਸਲਾਹ ਬਣਦੀ ਆ ਕਿ ਜਿਹੜੇ ਅਗਲੇ 4 ਦਿਨ ਰਹਿੰਦੇ ਆ ਉਹਦੇ ਵਾਸਤੇ ਗੱਡੀ ਲੈ ਲਵਾਂ, ਹੈ ਨਾ, ਕਿਉਂਕਿ ਕੱਲ੍ਹ ਨੂੰ ਮੈਂ ਹੋਟਲ ਛੱਡਣਾ ਇਹ, ਅਤੇ ਇੱਥੇ ਨਹੀਂ ਮੈਂ ਰਹਿਣਾ, ਹੁਣ ਹੋਰ ਪਾਸੇ ਜਾਣਾ। ਅਤੇ ਵਾਰ ਵਾਰ ਕਿਉਂਕਿ ਇੱਦਾਂ ਜੇ ਮੇਰੇ ਕੋਲ ਗੱਡੀ ਹੋਊਗੀ ਤਾਂ ਮੈਂ ਜਿੱਥੇ ਜਾਣਾ ਉੱਥੇ ਇੱਕਦਮ ਪਹੁੰਚ ਸਕਦਾ। ਜਿੱਦਾਂ ਹੁਣ ਇੱਥੇ ਕੋਈ ਬਹੁਤ ਜ਼ਿਆਦਾ ਟਾਈਮ ਨਹੀਂ ਮੈਨੂੰ ਲੱਗਿਆ, ਥੋੜ੍ਹੀ ਜਗ੍ਹਾ ਸੀ ਕੈਪਚਰ ਕਰਨ ਨੂੰ, ਪਰ ਮੈਨੂੰ 1 ਘੰਟਾ ਲੱਗ ਗਿਆ ਕਿਉਂਕਿ ਮੈਂ 40 ਮਿੰਟ ਦੀ ਵਾਕ ਕਰਕੇ ਆਇਆ। ਮੈਂ ਸੋਚਿਆ ਸੀ ਕਿ ਚਲ ਵਾਕ ਕਰਦਾ ਜਾਊਂਗਾ, ਹੋਰ ਵੀ ਰਸਤੇ ਚੀਜ਼ਾਂ ਹੋਣਗੀਆਂ, ਪਰ ਮੈਨੂੰ ਲੱਗਦਾ ਵੀ ਬੈਟਰ ਹੈ ਗੱਡੀ ਹਾਇਰ ਕਰ ਲੈਣੀ ਚਾਹੀਦੀ ਹੈ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਮੈਂ ਚੀਜ਼ਾਂ ਕੈਪਚਰ ਕਰ ਸਕਾਂ, ਹੈ ਨਾ। ਹੁਣ ਮਾੜਾ ਜਿਹਾ ਸਾਹ ਲੈ ਲਈਏ, ਦਮ ਮਾਰ ਲਈਏ, ਉਹ ਤੋਂ ਬਾਅਦ ਫਿਰ ਚੱਲਦੇ ਹਾਂ ਅੱਗੇ। ਰਸਤੇ ਦੇ ਵਿੱਚ ਹੈਗੀ ਸੀ ਇੱਕ ਜਗ੍ਹਾ ਗੱਡੀ ਹਾਇਰ ਲਿਖਿਆ ਵਾ, ਤਾਂ ਕਈ ਜਗ੍ਹਾ ਪੁੱਛਦੇ ਆ ਉਹਨਾਂ ਨੂੰ ਜੇ UK ਦੇ ਲਾਇਸੈਂਸ 'ਤੇ, ਕਿਉਂਕਿ ਇੰਟਰਨੈਸ਼ਨਲ ਲਾਇਸੈਂਸ ਤਾਂ ਮੈਂ ਬਣਾ ਕੇ ਨਹੀਂ ਲਿਆ, ਪਰ ਕਹਿੰਦੇ ਵੀ ਦੇ ਦਿੰਦੇ ਆ ਉਹਦੇ 'ਤੇ, UK ਦੇ ਲਾਇਸੈਂਸ 'ਤੇ। ਬਾਕੀ ਦੇਖਦੇ ਹਾਂ, ਹੁਣ ਚੱਲਦੇ ਹਾਂ, ਤੁਹਾਨੂੰ ਵੀ ਦਿਖਾਉਂਦੇ ਹਾਂ।
ਸੋ ਦੋਸਤੋ, ਆਖਿਰ ਮੈਂ ਨਾ ਇੱਕ ਕਾਰ ਹਾਇਰ ਕੰਪਨੀ ਨਾਲ ਗੱਲ ਕੀਤੀ ਆ, ਉਹ ਡਿਪੋਜ਼ਿਟ ਵੀ ਨਹੀਂ ਰੱਖਦੇ ਤੇ ਕਹਿੰਦੇ ਸਾਨੂੰ ਕੈਸ਼ ਪੇਮੈਂਟ ਕਰ ਸਕਦੇ ਆ ਤੁਸੀਂ। ਤੇ ਮੈਂ ਉਹਨੂੰ ਆਪਣੀ ਡਿਟੇਲ ਭੇਜੀ ਆ, ਹੁਣ ਉਹ ਗੱਡੀ ਲੈ ਕੇ ਆ ਰਿਹਾ ਮੈਨੂੰ ਲੈਣ ਵਾਸਤੇ। ਫਿਰ ਕਹਿੰਦਾ ਆਫਿਸ ਜਾ ਕੇ ਕਾਗਜ਼ੀ ਕਾਰਵਾਈ ਕਰਕੇ ਤੁਹਾਨੂੰ ਗੱਡੀ ਦੇ ਦਾਂਗੇ, ਕਿਉਂਕਿ 5 ਦਿਨ ਮੈਂ ਹਜੇ ਹੋਰ ਰਹਿਣਾ, ਪੈਦਲ ਨਹੀਂ ਘੁੰਮ ਹੋਣਾ ਵੀ ਇੰਨਾ, ਕਿਉਂਕਿ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਂਦੇ ਜਾਂਦੇ ਹੀ ਨਾ ਬਹੁਤ ਟਾਈਮ ਹੋ ਜਾਂਦਾ, ਫਿਰ ਇੰਨੀਆਂ ਜਗ੍ਹਾ ਘੁੰਮ ਨਹੀਂ ਹੁੰਦੀਆਂ। ਸੋ ਇਹ ਬੈਟਰ ਆ ਵੀ ਗੱਡੀ ਲੈ ਲਈ ਜਾਵੇ। 35 ਯੂਰੋ ਪਰ ਡੇ ਬਹੁਤ ਵਧੀਆ, ਵਿੱਚ ਇੰਸ਼ੋਰੈਂਸ, ਮੈਪ ਹੋਊਗਾ, ਕਹਿੰਦਾ ਏਸੀ ਹੋਊਗਾ ਵਿੱਚ। ਬਾਕੀ ਜਦੋਂ ਹੁਣ ਗੱਡੀ ਮਿਲੂਗੀ ਉਦੋਂ ਦੇਖਾਂਗੇ। ਫਿਰ ਐਦਾਂ ਹੀ ਕਿਤੇ ਹੋਰ ਪਾਸੇ ਵੀ ਘੁੰਮਿਆ ਜਾ ਸਕਦਾ। ਹੁਣ ਸਵੇਰ ਦਾ ਮੈਂ ਇੱਕ ਸਿਰਫ ਸੈਂਡੀ ਬੀਚ ਘੁੰਮ ਕੇ ਆਇਆ, ਉਹ ਵੀ ਕੋਈ ਉਹਦੇ 'ਚ ਥੱਕ ਗਿਆ, ਕੋਈ 40-45 ਮਿੰਟ ਦੀ ਵਾਕ ਕਰਕੇ ਗਿਆ, ਫਿਰ ਉੱਥੇ ਆਇਆ, ਉੱਥੋਂ ਇਹਦੇ ਨਾਲੋਂ ਬੈਟਰ ਆ ਗੱਡੀ ਲੈ ਲੈਣੀ ਚਾਹੀਦੀ ਆ। ਹੁਣ ਮੈਂ ਉਹ ਕਰੀ ਆ, ਦੇਖਦੇ ਆ ਹੁਣ ਆਂਦਾ, ਫਿਰ ਅਗਲੀ ਕਾਰਵਾਈ ਕਿੱਥੇ ਜਾਣਾ ਆਪਾਂ ਨੇ ਉਹ ਦੇਖਦੇ ਹਾਂ। ਸੋ ਦੋਸਤੋ, ਮੈਂ ਇੱਥੇ ਆ ਗਿਆ ਇੱਕ ਕਾਰ ਰੈਂਟ ਕੰਪਨੀ ਦੇ ਵਿੱਚ, ਮੈਨੂੰ ਆ ਕੇ ਲੈ ਆਇਆ ਉੱਥੇ ਤੋਂ। ਸੋ ਕਾਰ ਰੈਂਟ ਕਰਨ ਲੱਗਿਆ ਇੱਕ, ਮੈਂ ਤੁਹਾਨੂੰ ਕਾਰ ਵੀ ਦਿਖਾ ਦਿੰਦਾ। ਉਹ ਦੇਖੋ ਰੈੱਡ ਜੀ ਖੜੀ ਆ, ਬਾਅਦ ਚ ਦਿਖਾਨਾ ਤੁਹਾਨੂੰ ਕਿੱਦਾਂ ਦੀ ਕਾਰ ਆ। ਸੋ ਕਾਰ ਰੈਂਟ 'ਤੇ ਲੈ ਲਈ ਆ, ਪੂਰਾ ਪੇਪਰ ਵਰਕ ਹੋ ਗਿਆ। ਸੋ ਮੇਰੇ ਨਾਲ ਮੇਰੇ ਜਿਹੜੇ ਤੇ ਲਈ ਆ, ਇਹਦਾ ਨਾਮ ਹੈ ਦਾ ਪਰਸਨ that ਇਹ ਬੰਦਾ ਜਿੱਥੋਂ ਮੈਂ ਗੱਡੀ ਰੈਂਟ 'ਤੇ ਲਈ ਆ, ਇਹਦਾ ਆਫਿਸ ਆ। ਸੋ ਇਹਦਾ ਨੰਬਰ ਆ PKA AC hire company ਆ ਇੱਥੇ, ਤੇ ਇਹਦੀ ਆਫਰ ਕਦੇ ਆਉਣਾ ਹੋਵੇ, ਵਧੀਆ ਗੱਡੀ ਆ। ਦੇਖੋ ਸਪੈਸ਼ਲ ਆਫਰਸ ਦਿੱਤੀਆਂ ਵੀ ਇਹਨਾਂ ਨੇ, ਪੂਰੀ ਗੱਡੀ ਆ। ਬੜਾ ਨਾਈਸ ਬੰਦਾ ਇਹ, ਜੇ ਨਾਈਸ ਮੈਨ, ਇਹਦੇ ਨਾਲ ਗੱਲ ਕਰਦੇ ਆ। So how are you, my friend? What's your name?
My name is Paul. Thank you very much from everything you're doing for me.
Could you give your number? Maybe someone want to hire a car here.
And the telephone number is +357 99 755 655.
So ਇਹਨਾਂ ਦੀ ਬਹੁਤ ਅੱਛੀ ਸਰਵਿਸ ਆ, ਮੈਨੂੰ ਗੱਡੀ ਦਿੱਤੀ ਹੈ। ਬਾਕੀ ਬਾਅਦ ਚ ਦੇਖੋਗੇ, ਗੱਡੀ ਬਾਹਰ ਖੜੀ ਹੈ, ਬਾਅਦ ਚ ਤੁਹਾਨੂੰ ਦਿਖਾਉਂਦੇ ਆ। So let's check the car. Okay, so let's check the car.
Yes, let's go.
Yeah. So ਇਹ ਗੱਡੀ ਆ ਜੀ, ਉਹ Mazda.
Here one small damage, I know, don't care for that.
Yeah.
Taking photo, video, no problem.
Yeah, no problem.
I will show you little the system the car. Is the system, auto system light, left, right.
Yeah. Okay.
Is the key, the immobilizer system. Press the brake, press the button, start the engine.
Yeah, start and stop, yeah.
Okay. Open the fuel 1195 system. Electric windows system, the mirror controller in the auto system.
Okay. All right.
Parking position, change reverse, they have the camera behind.
Yeah.
Default drive, and that's system Triptronic. It's more better you drive the D and drive normal.
Okay. Auto. All right.
Hard brake, radio system, connect the Bluetooth and you're ready.
Okay.
Press button, close completely the engine.
Okay. All right.
Is the fuel already 95, normal benzina.
Yeah, there is a USB charger here?
Yes.
Yeah?
You have.
ਸੋ ਆਹ ਗੱਡੀ ਲੈ ਲਈ ਆ ਤੇ ਆਪਾਂ ਹੁਣ ਚੱਲੇ ਆ, ਦੇਖਦੇ ਇਹਦੇ ਵਿੱਚ ਦੇਖਦੇ ਆ GPS ਚਲਾ ਕੇ। Okay, thank you sir, thank you.
Thank you, sir. Thank you. Bye bye.
ਲੋ ਮਿੱਤਰੋ, ਗੱਡੀ ਰੈਂਟ ਤੇ ਲੈ ਕੇ ਤਾਂ ਨਜ਼ਾਰਾ ਹੀ ਆ ਗਿਆ। ਨਜ਼ਾਰਾ ਐ ਆ ਗਿਆ, ਇੱਕ ਤਾਂ ਜਿਹੜਾ ਬੈਕਪੈਕ ਪਾਇਆ ਵਾ ਤਾਂ ਪਿੱਛੇ ਬੈਗ ਪਾ ਕੇ ਰੱਖਿਆ ਵਾ, ਉਹ ਤੋਂ ਛੁਟਕਾਰਾ ਮਿਲ ਗਿਆ ਹਨਾ, ਵਜਨ ਚੱਕਿਆ ਵਾ। ਇੱਕ ਜਿੰਨਾ ਸਮਾਨ ਚਾਹੋ ਉਹ ਆਪਾਂ ਰੱਖ ਸਕਦੇ ਆ ਗੱਡੀ ਦੇ ਵਿੱਚ। ਪਾਣੀ ਰੱਖ ਲਓ, ਸ਼ੂ ਰੱਖ ਲਓ, ਚੱਪਲਾਂ ਰੱਖ ਲਓ, ਜੋ ਮਰਜ਼ੀ। ਸੋ ਹਾਂ, ਹੁਣ ਮੈਂ ਸ਼ਾਮ ਨੂੰ ਚੱਲਿਆ, ਸਵੇਰੇ ਤਾਂ ਗਰਮੀ ਬਹੁਤ ਸੀ, ਮੈਂ ਕਿਹਾ ਚੱਲ ਹੁਣ ਸ਼ਾਮ ਨੂੰ ਘੁੰਮ ਕੇ ਆਉਣਾ। ਸੋ ਗੱਡੀ ਲੈਣ ਦਾ ਇਹ ਫਾਇਦਾ ਹੋ ਗਿਆ। ਹੁਣ ਆਪਾਂ ਚੱਲੇ ਆ ਜੀ ਕਾਟੋ, ਜਗ੍ਹਾ ਦਾ ਨਾਮ ਆ ਕਾਟੋ। ਕਾਟੋ ਚੱਲੇ ਆ ਹੁਣ ਆਪਾਂ, ਤੁਹਾਨੂੰ ਦਿਖਾਣਾ ਉੱਥੇ ਕਿਆ ਹੈ, ਮੈਂ ਵੀ ਜਾ ਕੇ ਹੁਣੀ ਦੇਖਣਾ। ਸੋ ਮੈਂ ਦੋਸਤੋ ਆ ਗਿਆ ਕਾਟੋ 'ਚ, ਕਾਟੋ ਪਾਫੋਸ। ਇਹ ਵੀ ਕਹਿੰਦੇ ਇੱਧਰ ਵੀ ਦੇਖਣੇ ਵਾਲਾ ਕੁਛ ਕਾਟੋ ਪਾਫੋਸ। ਸੋ ਮੈਂ ਆਇਆ, ਤੁਹਾਨੂੰ ਵੀ ਲੈ ਕੇ ਆਇਆ, ਤੁਸੀਂ ਵੀ ਦੇਖੋ। ਇੱਕ ਪਿੱਲਰ ਜਿਹਾ ਕੁਛ ਪਿਆ ਹੈ, ਕੋਈ ਪੁਰਾਣਾ ਜਿਹਾ ਮਾਹੌਲ ਦੱਸਦੇ ਆ ਕੋਈ ਪੁਰਾਣਾ, ਉਹ ਦੇਖ ਲਿਆ ਕਿਆ ਹੈ। ਸੋ ਮੈਂ ਇੱਥੇ ਆਇਆ ਜੀ, ਇੱਥੇ ਕੋਈ ਪੁਰਾਣਾ ਜਿਹਾ ਕਿਲ੍ਹਾ ਜਿਹਾ ਬਣਿਆ, ਕਿਲ੍ਹਾ ਨਹੀਂ ਪੁਰਾਣਾ ਚਰਚ ਆ ਇਹ ਕੋਈ। ਸੋ ਤੁਸੀਂ ਦੇਖਿਆ ਵੀ ਹੋਣਾ, ਉਹ ਚਰਚ ਦੇ ਲਾਗੇ ਆਇਆ ਹਾਂ। ਦੇਖੋ ਕਿਆ ਹੈ, ਇੱਧਰ ਜਾਣ ਨੂੰ ਰਸਤਾ ਪਤਾ ਨਹੀਂ ਕਿਹੜੀ ਸਾਈਡ ਨੂੰ ਹੋਣਾ, ਮੈਂ ਦੇਖਦਾ ਹੁਣ। ਇਹਦੇ ਬਾਰੇ ਲਿਖਿਆ ਵਾ ਕਿਆ ਕੁਛ, ਇਹਨਾਂ ਦੀ ਲੈਂਗੁਏਜ 'ਚ ਲਿਖਿਆ ਵਾ। Place of worship from the 14th century, ਚੌਥੀ ਸੈਂਚੁਰੀ ਤੋਂ ਹੁਣ ਤੱਕ ਵਰਸ਼ਿਪ ਹੋ ਰਹੀ ਆ। ਮਾਈ ਗੋਡ। ਸੇ ਇਹ ਚੀਜ਼ਾਂ ਮੈਨੂੰ ਲੱਗਦਾ ਆਪਣੇ ਲੋਕ ਤਾਂ ਦੇਖ ਕੇ ਘੱਟੇ ਹੀ ਯਾਨੀ ਕਿ ਇੰਟਰਸਟ ਰੱਖਦੇ ਆ ਇਹ ਚੀਜ਼ਾਂ ਦੇ ਵਿੱਚ, ਪਰ ਗੋਰੇ ਬਹੁਤ ਰੱਖਦੇ, ਕਿਉਂਕਿ ਜਿਹੜੇ ਤਾਂ ਲੋਕ ਹਿਸਟਰੀ ਨੂੰ ਪਿਆਰ ਕਰਦੇ ਆ ਹਨਾ, ਉਹਨਾਂ ਲਈ ਤਾਂ ਇਹ ਚੀਜ਼ਾਂ ਬਹੁਤ ਵਧੀਆ। ਜਿਨ੍ਹਾਂ ਨੇ ਸਿਰਫ ਐਂਟਰਟੇਨ ਹੀ ਕਰਨੇ ਸਾਡੇ ਵਰਗੇ ਕਈ ਲੋਕ, ਉਹਨਾਂ ਵਾਸਤੇ ਇਹ ਚੀਜ਼ਾਂ ਮੈਨੂੰ ਲੱਗਦਾ ਸ਼ਾਇਦ ਬੋਰਿੰਗ ਹੋ ਜਾਂਦੀਆਂ ਹੋਣੀਆਂ ਹਨਾ। ਦੇਖੋ।
Basins because I can't, particularly the one in the shower, because I can't get in there. And I mean, the rest I do myself.
Okay.
It's just that the last few weeks with Easter have been a nightmare.
Okay.
Well, if you need a Yeah, she tries to, she interferes. She doesn't understand.
ਲੋ ਵੀ ਦੋਸਤੋ, ਮੈਂ ਅੰਦਰ ਗਿਆ ਨਾ ਉਸ ਵਕਤ ਹੀ ਪ੍ਰੇਅਰ ਸਟਾਰਟ ਹੋਈ। ਅੱਜ ਕਹਿੰਦੇ ਥਰਸਡੇ ਨੂੰ ਪ੍ਰੇਅਰ ਹੁੰਦੀ ਆ ਤੇ ਮੈਨੂੰ ਤਾਂ ਇਹਦੇ ਬਾਰੇ ਕੋਈ ਨੌਲੇਜ ਹੈ ਨਹੀਂ ਸੀ, ਪਰ ਮੈਂ ਵੀ ਬੈਠ ਗਿਆ ਕਿਉਂਕਿ ਸਾਰੇ ਬੈਠੇ ਸੀਗੇ ਪ੍ਰੇਅਰ ਕਰ ਰਹੇ, ਮੈਂ ਵੀ ਬੈਠ ਗਿਆ ਕਿਉਂਕਿ ਬਹੁਤ ਸ਼ਾਂਤੀ ਸੀਗੀ। ਮੈਨੂੰ ਉਹਨਾਂ ਦੇ ਮਗਰ ਦੁਹਰਾਉਣਾ ਤਾਂ ਨਹੀਂ ਆਉਂਦਾ ਸੀ ਕਿਆ ਕਹਿੰਦੇ ਸੀ ਉਹ, ਕਿਉਂਕਿ ਉਹ ਕੋਈ ਪ੍ਰੇਅਰ ਕਰ ਰਹੇ ਸੀਗੇ। ਮੈਂ ਆਪਣਾ ਸਤਿਨਾਮ ਵਾਹਿਗੁਰੂ ਮੈਂ ਉਹ ਕਰਦਾ ਰਿਹਾ ਹੈ ਨਾ, ਜੋ ਜਿਸ ਤਰ੍ਹਾਂ ਉਹ ਕਰਦੇ ਸੀਗੇ। ਜਦੋਂ ਕਹਿੰਦੇ ਹਾਲੇਲੂਇਆ, ਮੈਂ ਵੀ ਹਾਲੇਲੂਇਆ ਕਹਿ ਦਿੰਦਾ ਸੀਗਾ। ਮੈਨੂੰ ਪਤਾ ਤਾਂ ਲੱਗਦਾ ਨਹੀਂ ਸੀ ਵੀ ਉਹਦੇ ਪਹਿਲਾਂ ਕਿਆ ਕਿਹਾ ਜਾਂ ਸਤਿਨਾਮ ਵਾਹਿਗੁਰੂ ਕਹਿ ਦਿੰਦਾ ਸੀਗਾ ਮੈਂ ਆਪਣੇ ਵੱਲੋਂ। ਸੋ ਪ੍ਰੇਅਰ ਕਰਨ ਦਾ ਢੰਗ ਤਾਂ ਇੱਕ ਹੀ ਆ, ਯਾਨੀ ਕਿ ਬੋਲ ਅਲੱਗ-ਅਲੱਗ ਆ, ਪਰ ਰੱਬ ਦੀ ਸਿਫਤ ਹੀ ਕਰਦੇ ਹੋਣੇ ਆ ਇਹ ਵੀ, ਜਿਸ ਤਰ੍ਹਾਂ ਆਪਾਂ ਕਰਦੇ ਹਾਂ। ਅਤੇ ਉਹ ਮੈਂ ਵੀ ਇਹਨਾਂ ਦੇ ਨਾਲ ਉਸੇ ਤਰ੍ਹਾਂ ਕਰਦਾ ਰਿਹਾ ਅਤੇ ਬੜੀ ਸ਼ਾਂਤੀ ਮਿਲੀ, ਕਿਉਂਕਿ ਰੱਬ ਦਾ ਨਾਂ ਕਿਸੇ ਵੀ ਢੰਗ ਨਾਲ ਕਹਿੰਦੇ ਲੈ ਲਓ, ਰੱਬ ਦਾ ਨਾਮ ਹੀ ਹੁੰਦਾ। ਸੋ ਅੰਦਰ ਦਾ ਤੁਹਾਨੂੰ ਮੈਂ ਸੀਨ ਦਿਖਾਇਆ, ਕਿੰਨੀ ਸ਼ਾਂਤੀ ਸੀਗੀ ਹੈ ਨਾ। ਸੋ ਅੰਦਰ ਬੋਲ ਤਾਂ ਸਕਦੇ ਨਹੀਂ ਸੀ ਕੁਛ, ਬਟ ਜਿੰਨਾ ਵੀ ਹੋ ਸਕਿਆ ਮੈਂ ਅੰਦਰ ਕੈਪਚਰ ਕਰ ਲਿਆ। ਸੋ ਇੱਥੇ ਪਏ ਆ Cyprus ਦੇ ਮੈਗਨੇਟ ਜੇ, ਇਹ ਵੀ ਮੈਂ ਕਿਹਾ ਇੱਕ ਅੱਧਾ ਲੈ ਲਿਆ, ਨਿਸ਼ਾਨੀ ਕਹਿੰਦੇ ਰਹਿ ਜਾਂਦੀ ਹੁੰਦੀ ਹੈ। 190 ਬੁਰੀ ਨਜ਼ਰ ਤੋਂ ਬਚਾਉਂਦਾ ਕਹਿੰਦਾ ਜਿਹੜਾ। ਬਹੁਤ ਸਾਰੀ ਭਾਨ ਇਕੱਠੀ ਹੋਈ ਵੀ ਤੇ ਮੇਰੇ ਕੋਲ ਚੇਂਜ ਉਹ ਦੇ ਆਂਦੀ ਉਹਨੂੰ, ਖੁਸ਼ ਹੋ ਗਈ, ਕਹਿੰਦੀ ਮੈਨੂੰ 10 10 ਪੀ ਚਾਹੀਦੇ ਆ। ਮੈਂ ਕਿਹਾ 10 10 ਪੀ ਮੇਰੇ ਕੋਲ ਬਥੇਰੇ ਆ, ਲੈ ਲਾ। ਹੁਣ ਇੱਧਰ ਦੇਖੋ ਨਜ਼ਾਰਾ ਸਾਹਮਣੇ, ਬਹੁਤ ਸੋਹਣਾ ਨਜ਼ਾਰਾ, ਸਾਹਮਣੇ ਸ਼ਿਪ ਫਿਰਦੇ ਆ ਮਹਾਰਾਜ ਜੀ। ਚਲੋ ਸ਼ਾਮ ਦਾ ਨਜ਼ਾਰਾ ਕੁਝ ਹੋ ਰਹੀ ਹੈ ਇੱਥੇ। ਇੱਥੇ ਆ ਸਕੂਟਰ ਜੇ ਵੀ ਰੈਂਟ ਤੇ ਮਿਲਦੇ ਆ ਫਾਰ ਫ੍ਰੀ ਡਿਲੀਵਰੀ। ਆ ਦੇਖੋ ਇੱਧਰ ਫਾਰ ਫ੍ਰੀ ਡਿਲੀਵਰੀ।
ਮਿੱਤਰੋ, ਉਰੇ ਮੈਂ ਸਮੁੰਦਰ ਦੇ ਕੰਢੇ ਆਇਆ ਹੈ ਵੀ ਬਹੁਤ, ਨਜ਼ਾਰਾ ਵੀ ਬਹੁਤ ਸੋਹਣਾ ਹੈ ਤੇ ਏਰੀਆ ਤਾਂ ਖੈਰ ਹੈ ਹੀ ਸੋਹਣਾ, ਚਾਰੇ ਪਾਸੇ ਰੌਣਕ ਹੀ ਬਹੁਤ ਆ। ਰੌਣਕ ਦੇਖੋ ਤੁਸੀਂ, ਪਿਛਲੇ ਪਾਸੇ ਦਿਖਾਨਾ ਮੈਂ ਤੁਹਾਨੂੰ ਬਾਅਦ, ਇੰਨੀ ਰੌਣਕ ਆ। ਇਹ ਪੂਰਾ Cyprus ਦਾ ਨਜ਼ਾਰਾ ਦੇਖੋ, ਇੱਥੇ ਹਰ ਤਰ੍ਹਾਂ ਦੇ ਦੁਨੀਆ, ਹਰ ਤਰ੍ਹਾਂ ਦੇ ਲੋਕ ਇੱਥੇ ਘੁੰਮਦੇ ਫਿਰ ਰਹੇ ਆ। ਆਪਣੇ ਇੱਥੇ ਏਸ਼ੀਅਨ ਵੀ ਬਹੁਤ ਦਿਖ ਰਹੇ ਆ। ਪਹਿਲਾਂ ਮੈਂ ਜ਼ਿਆਦਾ ਟੂਰਿਸਟ ਇੰਗਲੈਂਡ ਵਾਲੇ ਜਾਂ ਕਿਤੇ ਹੋਰ ਪਾਸੇ ਵਾਲੇ, ਉਹ ਵੀ ਬਹੁਤ ਆਏ ਇੱਥੇ। ਜ਼ਿਆਦਾਤਰ ਨਾ ਲੋਕ ਪੈਕੇਜ ਲੈ ਕੇ ਆਏ ਹੋਏ ਆ ਉਹ ਆ। ਇਹ ਤੁਸੀਂ ਦੇਖੋ ਇਟਾਲੀਅਨ ਰੈਸਟੋਰੈਂਟ, ਇਟਾਲੀਅਨ ਬਹੁਤ ਹੈ ਇੱਥੇ। ਇਟਾਲੀਅਨ ਨਾ ਬੋਲੀ ਵੀ ਜਾਂਦੀ ਆ, ਪਤਾ ਨਹੀਂ ਇਹ ਜਿਹੜੀ ਲੈਂਗੁਏਜ ਆ ਕਾਫੀ ਬਹੁਤ ਸਾਰੀ ਨਾ ਇਟਾਲੀਅਨ ਦੇ ਨਾਲ ਮਿਲਦੀ ਜੁਲਦੀ ਜੀ ਲੈਂਗੁਏਜ ਆ ਇੱਥੇ ਦੀ। ਸੋ ਇਸ ਕਰਕੇ ਇਹ ਇੱਥੇ ਇਟਾਲੀਅਨ ਵੀ ਬੋਲੀ ਜਾਂਦੀ ਹੈ। ਸਮੁੰਦਰ ਠਾਠਾ ਮਾਰਦਾ, ਬੜਾ ਸ਼ੋਰ ਆ ਵੀ ਸਮੁੰਦਰ ਦਾ। ਸ਼ਾਮ ਨੂੰ ਜ਼ਿਆਦਾ ਕਹਿੰਦੇ ਹੋ ਜਾਂਦਾ ਸ਼ੋਰ ਇਹਦਾ। ਜਿਉਂ ਜਿਉਂ ਸ਼ਾਮ ਢਲ ਰਹੀ ਹੈ ਨਾ, ਹੋਰ ਵੀ ਵਧੀਆ ਨਜ਼ਾਰਾ ਹੋ ਰਿਹਾ ਇਹਦਾ। ਮਾਰ ਬਿਆਨ ਵਾਲਾ ਜਿਹੜਾ ਇਲਾਕਾ ਨਾ, ਇਹਦੇ ਵਿੱਚ ਮੈਂ ਆਇਆ, ਇਹ ਰੌਣਕੀ ਇਲਾਕਾ ਸਾਰਾ, ਇੰਨਾ ਸੋਹਣਾ ਇਲਾਕਾ ਵਾ, ਤੁਸੀਂ ਪੂਰੀ ਰੌਣਕ ਹੀ ਰੌਣਕ ਆ ਯਾਰ। ਆਹ ਤਾਂ ਮਿਸ ਕਰਤਾ ਮੈਂ ਇਲਾਕਾ ਸਵੇਰ ਦੇ ਨੇ। ਜੇ ਗੱਡੀ ਲਈ ਤਾਂ ਮੈਂ ਇੱਧਰ ਆ ਸਕਿਆ, ਅਦਰਵਾਈਜ਼ ਤਾਂ ਮੈਂ ਹੋਰੇ ਸਾਈਡਾਂ ਤੇ ਫਿਰਦਾ ਰਿਹਾ, ਕਿਉਂਕਿ ਮੈਂ ਸਮਝ ਗਿਆ ਸੀਗਾ ਵੀ ਮੈਂ ਜਾ ਹੀ ਨਹੀਂ ਪਾਊਂਗਾ ਕਿਤੇ ਜੇ ਮੈਂ ਗੱਡੀ ਨਹੀਂ ਲਵਾਂਗਾ। ਇੱਕ ਜਗ੍ਹਾ ਹੀ ਜਾ ਸਕਦਾ, ਫਿਰ ਬੰਦਾ ਥੱਕ ਜਾਂਦਾ ਯਾਰ ਜਦ ਨੂੰ ਫਿਰ ਦੂਜੀ ਜਗ੍ਹਾ ਜਾਣਾ, ਤੁਸੀਂ ਬੱਸ ਕਰੋਗੇ, ਟੈਕਸੀ ਕਰੋਗੇ, ਤੁਹਾਨੂੰ ਸਮਝ ਨਹੀਂ ਲੱਗਦੀ। ਹੁਣ ਆਇਆ ਜਿੱਥੇ ਦਿਖਦੀ ਆ, ਜਿੱਥੇ ਜਗ੍ਹਾ ਦਿਖਦੀ ਆ, ਉੱਥੇ ਗੱਡੀ ਆਪਣੇ ਪਾਰਕ ਲਾਓ ਕਿਤੇ ਘੁੰਮ ਲਓ, ਹਨਾ। ਇਸ ਕਰਕੇ ਵਧੀਆ ਰੌਣਕੀ ਇਲਾਕੇ 'ਚ ਆ ਗਿਆ ਮੈਂ।
ਇਹ ਸੀਗਾ ਮੇਰਾ ਅੱਜ ਦਾ ਵਲੌਗ ਜਿਹੜਾ ਮੈਂ KATO PAPHOS ਤੇ ਸੈਂਡੀ ਬੀਚ ਤੇ ਬਣਾਇਆ। ਉਮੀਦ ਹੈ ਤੁਹਾਨੂੰ ਮੇਰਾ ਇਹ ਵਲੌਗ ਪਸੰਦ ਆਇਆ ਹੋਊਗਾ। ਅਗਰ ਪਸੰਦ ਆਇਆ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਮੇਰਾ ਚੈਨਲ ਸਬਸਕ੍ਰਾਈਬ ਕਰ ਲਿਓ ਜੀ ਹੋਰ ਇਦਾਂ ਦੀਆਂ ਵੀਡੀਓ ਦੇਖਣ ਲਈ। ਕੱਲ ਨੂੰ ਆਪਾਂ ਜਾਵਾਂਗੇ ਕਿਸੇ ਨਵੀਂ ਜਗ੍ਹਾ ਤੋਂ, ਤਦ ਤੱਕ ਲਈ ਨਮਸਤੇ, ਸਤਿ ਸ੍ਰੀ ਅਕਾਲ ਤੇ ਰੱਬ ਰਾਖਾ ਸਾਰਿਆਂ ਨੂੰ। ਖੁਸ਼ ਰਹੋ।